ਕਿਤਾਬ Maas Maas Kar Moorakh Jhagre, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ। 11ਵੇਂ ਭਾਗ ਵਿੱਚ ਸੁਣੋ ਸੁੱਚ ਜੂਠ ਅਤੇ ਗੁਰਬਾਣੀ ਅਤੇ ਅਕਾਲ ਪੁਰਖ ਦੀ ਸਰਬ ਵਿਆਪਕਤਾ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਚ ਜੂਠ ਅਤੇ ਗੁਰਬਾਣੀ। ਕਿਉਂਕਿ ਮਾਸ ਖਾਣ ਦੇ ਵਿਰੋਧ ਵਿੱਚ ਪੁਸਤਕਾਂ ਲਿਖਣ ਵਾਲੇ ਲਗਭਗ ਸਾਰੇ ਲਿਖਾਰੀਆਂ ਦਾ ਅਤੇ ਖਾਸ ਕਰਕੇ ਭਾਈ ਜੇਪੀ ਸੰਗਤ Singh ਦਾ ਸਾਰਾ ਜ਼ੋਰ ਇਸ ਗੱਲ ਤੇ ਹੀ ਹੈ ਕਿ ਮਨੁੱਖ ਦਾ ਮਿੱਠ ਬੋਲੜਾ ਹੋਣਾ, ਮਨੁੱਖ ਦਾ ਸੁੱਚੇ ਆਚਰਨ ਵਾਲਾ ਅਤੇ ਬਹਾਦਰ ਹੋਣਾ, ਪ੍ਰਭੂ ਦੇ ਭੈ ਵਾਲਾ ਹੋਣਾ ਅਥਵਾ ਮਨੁੱਖਤਾ ਵਿਚਲੇ ਸਾਰੇ ਸ਼ੁਭ ਗੁਣਾਂ ਦੀ ਪ੍ਰਾਪਤੀ ਕੇਵਲ ਪਵਿੱਤਰ ਆਹਾਰ ਅਤੇ ਸੁੱਚਮ ਤੇ ਹੀ ਨਿਰਭਰ ਹੈ। ਆਪਣੇ ਮਿੱਥੇ ਇਸ ਸਿਧਾਂਤ ਨੂੰ ਸਮਝਾਉਣ ਲਈ ਗੁਰਬਾਣੀ ਦੀ ਗਲਤ ਵਰਤੋਂ ਵੀ ਕਈ ਥਾਈਂ ਕੀਤੀ ਹੈ। ਇਸ ਲਈ ਜ਼ਰੂਰੀ ਬਣਦਾ ਹੈ ਕਿ ਸੁੱਚ ਅਤੇ ਜੂਠ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਚੰਗੀ ਤਰ੍ਹਾਂ ਸਮਝ ਲਈਏ। ਆਓ ਪਹਿਲਾਂ ਗੁਰਬਾਣੀ ਦੇ ਉਹ ਫਰਮਾਨ ਵਿਚਾਰ ਲਈਏ ਜਿਨ੍ਹਾਂ ਵਿੱਚ ਸਰੀਰ ਦੀ ਸੁੱਚ ਦੀ ਪਾਬੰਦੀ ਤੋਂ ਬਿਨਾਂ ਸੱਚ ਦੀ ਪ੍ਰਾਪਤੀ ਦਾ ਗਿਆਨ ਦ੍ਰਿੜ ਕਰਾਇਆ ਹੈ। ਤਨ ਸੂਚਾ ਸੋ ਆਖੀਐ ਜਿਸ ਮੈਂ ਸਾਚਾ ਨਾਉ, ਭੈ ਸੱਚ ਰਾਤੀ ਦੇਹੁਰੀ ਜਿਹਵਾ ਸੱਚ ਸੁਭਾਉ, ਸੱਚੀ ਨਦਰ ਨਿਹਾਲੀਐ ਬਹੁੜ ਨਾ ਪਾਵੈ ਤਾਉ। ਪੰਨਾ 20। ਅਰਥ, ਜਿਹੜਾ ਸਰੀਰ ਪ੍ਰਮਾਤਮਾ ਦੇ ਅਦਬ ਪਿਆਰ ਵਿੱਚ ਪ੍ਰਭੂ ਦੀ ਯਾਦ ਵਿੱਚ ਰੰਗਿਆ ਜਾਂਦਾ ਹੈ, ਜਿਸ ਦੀ ਜੀਭ ਨੂੰ ਸਿਮਰਨ ਹੀ ਆਪਣੀ ਹਸਤੀ ਦਾ ਅਸਲ ਮਨੋਰਥ ਜਾਪਦਾ ਹੈ, ਜਿਸ ਸਰੀਰ ਵਿੱਚ ਸਦਾ ਥਿਰ ਪ੍ਰਭੂ ਦਾ ਨਾਮ ਟਿਕਿਆ ਰਹਿੰਦਾ ਹੈ, ਉਹੀ ਸਰੀਰ ਪਵਿੱਤਰ ਅਖਵਾ ਸਕਦਾ ਹੈ। ਅਜਿਹੇ ਜਿਸ ਸਰੀਰ ਉੱਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਹੁੰਦੀ ਹੈ, ਉਹ ਮੁੜ ਮੁੜ ਜਨਮ ਮਰਨ ਦੇ ਗੇੜ ਦੀ ਕੁਠਾਲੀ ਵਿੱਚ ਪੈ ਕੇ ਤਾ ਸੇਕ ਨਹੀਂ ਸਹਾਰਦਾ। ਸੋਈ ਕੁਚੀਲ ਕੁਦਰਤ ਨਹੀਂ ਜਾਣੈ, ਲੀਪੀਐ ਥਾਇ ਨ ਸੁਚ ਹਰ ਮਾਨੈ, ਅੰਤਰ ਮੈਲਾ ਬਾਹਰ ਨਿਤ ਧੋਵੈ, ਸਾਚੀ ਦਰਗਾਹ ਆਪਣੀ ਪਤ ਖੋਵੈ। ਪੰਨਾ 1151। ਅਰਥ, ਅਸਲ ਵਿੱਚ ਉਹੀ ਮਨੁੱਖ ਗੰਦੀ ਰਹਿਣੀ ਵਾਲਾ ਹੈ ਜਿਹੜਾ ਇਸ ਸਾਰੀ ਰਚਨਾ ਵਿੱਚ ਇਸ ਦੇ ਕਰਤਾਰ ਸਿਰਜਣਹਾਰ ਨੂੰ ਵਸਦਾ ਨਹੀਂ ਪਛਾਣ ਸਕਦਾ। ਜੇ ਲੋਕ ਵਿਖਾਵੇ ਵਾਲਾ ਬਾਹਰਲਾ ਚੌਂਕਾ ਲਿਪਿਆ ਜਾਏ ਤਾਂ ਇਸ ਬਾਹਰਲੀ ਸੁੱਚ ਨੂੰ ਪਰਮਾਤਮਾ ਸੁੱਚ ਨਹੀਂ ਸਮਝਦਾ। ਜਿਸ ਮਨੁੱਖ ਦਾ ਹਿਰਦਾ ਤਾਂ ਵਿਕਾਰਾਂ ਨਾਲ ਗੰਦਾ ਹੋਇਆ ਪਿਆ ਹੈ, ਪਰ ਉਹ ਆਪਣੇ ਸਰੀਰ ਨੂੰ ਸੁੱਚ ਦੀ ਖਾਤਰ ਸਦਾ ਧੋਂਦਾ ਰਹਿੰਦਾ ਹੈ, ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਆਪਣੀ ਇੱਜ਼ਤ ਗਵਾ ਲੈਂਦਾ ਹੈ। ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ ਕਹਿ ਹੋਵਤ ਸੂਚਾ। ਪੰਨਾ 269।
ਸੂਚੇ ਭਾਂਡੇ ਸਾਚ ਸਮਾਵੈ, ਵਿਰਲੇ ਸੂਚਾਚਾਰੀ, ਤੰਤੈ ਕੋ ਪਰਮ ਤੰਤ ਮਿਲਾਇਆ, ਨਾਨਕ ਸ਼ਰਨ ਤੁਮਾਰੀ। ਪੰਨਾ 597। ਅਰਥ, ਪਵਿੱਤਰ ਹਿਰਦੇ ਵਿੱਚ ਹੀ ਪਰਮਾਤਮਾ ਟਿਕ ਸਕਦਾ ਹੈ, ਪਰ ਸੁੱਚੇ ਆਚਰਨ ਵਾਲੇ ਪਵਿੱਤਰ ਹਿਰਦੇ ਵਾਲੇ ਕੋਈ ਵਿਰਲੇ ਹੁੰਦੇ ਹਨ। ਗੁਰੂ ਆਪਣੇ ਸ਼ਬਦ ਗਿਆਨ ਦੇ ਰਾਹੀਂ ਹਿਰਦਾ ਪਵਿੱਤਰ ਕਰਕੇ ਜੀਵ ਨੂੰ ਪਰਮਾਤਮਾ ਮਿਲਦਾ ਹੈ। ਗੁਰੂ ਨਾਨਕ ਹੀ ਫਰਮਾਨ ਕਰਦੇ ਹਨ, ਹੇ ਜੀਵ, ਅਰਦਾਸ ਕਰਕੇ ਹੇ ਪ੍ਰਭੂ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਆਪਣੇ ਚਰਨਾਂ ਵਿੱਚ ਜੋੜੀ ਰੱਖ। ਸੂਚੇ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੰਨਾ 472। ਇਸ ਤਰ੍ਹਾਂ ਦੇ ਹੋਰ ਕਈ ਗੁਰੂ ਫਰਮਾਨ ਹਨ ਜਿਨ੍ਹਾਂ ਦੁਆਰਾ ਸਤਿਗੁਰਾਂ ਨੇ ਸੱਚ ਪ੍ਰਭੂ ਦੀ ਪ੍ਰਾਪਤੀ ਨੂੰ ਹੀ ਅਸਲ ਸੁੱਚ ਮੰਨਣ ਵਾਲਾ ਗੁਰਮਤਿ ਸਿਧਾਂਤ ਦ੍ਰਿੜ ਕਰਾਇਆ ਹੈ। ਇਹ ਕਹਿਣਾ ਗੁਰਮਤਿ ਨਹੀਂ ਹੈ ਕਿ ਮਾਸ ਖਾਣਾ ਤਿਆਗ ਦੇਣ ਨਾਲ ਮਨੁੱਖ ਦਾ ਹਿਰਦਾ ਸੁੱਚਾ ਹੋ ਜਾਂਦਾ ਹੈ। ਅਜਿਹੀ ਸੋਚ ਬਿਪਰਵਾਦ ਹੈ, ਝੂਠ। ਉੱਪਰ ਕੀਤੀ ਗੁਰਬਾਣੀ ਵਿਚਾਰ ਤੋਂ ਸਪਸ਼ਟ ਹੋ ਗਿਆ ਕਿ ਮਨੁੱਖ ਕੇਵਲ ਉਹੀ ਸੁੱਚਾ ਹੈ ਜਿਸ ਦਾ ਹਿਰਦਾ ਪ੍ਰਭੂ ਪ੍ਰੇਮ ਦੀ ਰੰਗਣ ਵਿੱਚ ਰੰਗਿਆ ਜਾਵੇ। ਹੁਣ ਅਸਾਂ ਇਹ ਸਮਝਣਾ ਹੈ ਕਿ ਮਨੁੱਖ ਜਨਮ ਤੋਂ ਹੀ ਝੂਠਾ ਹੈ ਅਤੇ ਇਸ ਦੀ ਇਹ ਝੂਠ ਕਦੇ ਦੂਰ ਨਹੀਂ ਹੋ ਸਕਦੀ, ਭਾਵੇਂ ਸਰੀਰ ਨੂੰ ਲੱਖਾਂ ਵਾਰੀ ਮਲ-ਮਲ ਕੇ ਪਾਣੀ ਨਾਲ ਧੋਤਾ ਜਾਏ। ਮਨੁੱਖ ਦੇ ਹਿਰਦੇ ਅਥਵਾ ਤਨ ਦੀ ਇਹ ਝੂਠ ਕਿਸੇ ਧਰਮ ਕਰਮ ਨਾਲ ਵੀ ਦੂਰ ਨਹੀਂ ਹੋ ਸਕਦੀ। ਲੋਕਾਂ ਦੇ ਮਨਾਂ ਵਿੱਚ ਸੁੱਚਮ ਦਾ ਭਰਮ ਪਾਉਣ ਵਾਲੇ ਬ੍ਰਾਹਮਣ ਨੂੰ ਸੰਬੋਧਨ ਕਰਕੇ ਮਨੁੱਖ ਦੇ ਜਮਾਂਦਰੂ ਅਥਵਾ ਖਾਨਦਾਨੀ ਝੂਠੇ ਹੋਣ ਦਾ ਅਤੇ ਸਰਬ ਵਿਆਪੀ ਝੂਠ ਦਾ ਗਿਆਨ। ਮਾਤਾ ਝੂਠੀ, ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ, ਆਵੇਂ ਝੂਠੇ ਜਾਹਿ ਵੀ ਝੂਠੇ, ਝੂਠੇ ਮਰੇ ਅਭਾਗੇ। ਕਹੋ ਪੰਡਤ ਸੂਚਾ ਕਵਨ ਠਾਉ, ਜਹਾਂ ਬੈਸ ਹਉ ਭੋਜਨ ਖਾਉ ਰਹਾਉ। ਜਿਹਵਾ ਝੂਠੀ ਬੋਲਤ ਝੂਠਾ, ਕਰਨ ਨੇਤਰ ਸਭ ਝੂਠੇ, ਇੰਦਰੀ ਕੀ ਝੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਅਗਨ ਵੀ ਝੂਠੀ, ਪਾਣੀ ਝੂਠਾ, ਝੂਠੀ ਬੈਸ ਪਕਾਇਆ, ਝੂਠੀ ਕਰਸ਼ੀ ਪਰੋਸਨ ਲਾਗਾ, ਝੂਠੇ ਹੀ ਬੈਠ ਖਾਇਆ। ਗੋਬਰ ਝੂਠਾ, ਚੌਂਕਾ ਝੂਠਾ, ਝੂਠੀ ਦੀਨੀ ਕਾਰਾ, ਕਹਿ ਕਬੀਰ ਤੇਈ ਨਰ ਸੂਚੇ, ਸਾਚੀ ਭਰੀ ਵਿਚਾਰਾ। ਪੰਨਾ 1195। ਹੇ ਪੰਡਤ, ਦੱਸ ਉਹ ਕਿਹੜਾ ਥਾਂ ਹੈ ਜੋ ਸੁੱਚਾ ਹੈ, ਜਿੱਥੇ ਬੈਠ ਕੇ ਮੈਂ ਰੋਟੀ ਖਾ ਸਕਾਂ, ਤਾਂ ਜੋ ਪੂਰੀ ਸੁੱਚ ਰਹਿ ਸਕੇ ਰਹਾਉ। ਬ੍ਰਾਹਮਣ ਦੇ ਮੁਤਾਬਕ ਮਾਂ ਝੂਠੀ ਭਾਵ ਅਪਵਿੱਤਰ, ਪਿਓ ਅਪਵਿੱਤਰ, ਇਹਨਾਂ ਤੋਂ ਜੰਮੇ ਹੋਏ ਬਾਲ ਬੱਚੇ ਵੀ ਝੂਠੇ। ਜਗਤ ਵਿੱਚ ਜੋ ਵੀ ਜੰਮਦੇ ਹਨ ਉਹ ਅਪਵਿੱਤਰ, ਜੋ ਮਰਦੇ ਹਨ ਉਹ ਵੀ ਮੰਦਭਾਗੇ ਜੀਵ ਅਪਵਿੱਤਰ ਹੀ ਮਰ ਜਾਂਦੇ ਹਨ। ਮਨੁੱਖ ਦੀ ਜੀਭ ਮੈਲੀ, ਬਚਨ ਵੀ ਮਾੜੇ, ਕੰਨ ਅੱਖਾਂ ਆਦਿਕ ਸਾਰੇ ਹੀ ਅਪਵਿੱਤਰ। ਇਹਨਾਂ ਤੋਂ ਵਧੀਕ ਕਾਮ ਚੇਸ਼ਟਾ ਐਸੀ ਹੈ ਜਿਸ ਦੀ ਮੈਲ ਲਹਿੰਦੀ ਹੀ ਨਹੀਂ। ਹੇ ਬ੍ਰਾਹਮਣ ਪੁਣੇ ਦੇ ਮਾਣ ਦੀ ਅੱਗ ਵਿੱਚ ਸੜੇ ਹੋਏ, ਦੱਸ ਸੁੱਚੀ ਕਿਹੜੀ ਸ਼ੈ ਹੋਈ? ਕਈ ਜੀਵਾਂ ਨੂੰ ਨਿਰੰਤਰ ਭਸਮ ਕਰੀ ਜਾ ਰਹੀ ਅੱਗ ਵੀ ਜੂਠੀ, ਜਿਸ ਵਿੱਚ ਕਈ ਜੀਵਾਂ ਦੇ ਕੀਟਾਣੂਆਂ ਦਾ ਜਨਮ ਮਰਨ ਸਦਾ ਹੋ ਰਿਹਾ ਹੈ। ਉਹ ਪਾਣੀ ਜੂਠਾ, ਪਕਾਉਣ ਵਾਲੀ ਵੀ ਜੂਠੀ, ਕੜਛੀ ਜੂਠੀ ਜਿਸ ਨਾਲ ਭਾਜੀ ਆਦਿਕ ਵਰਤਾਉਂਦਾ ਹੈ। ਉਹ ਪ੍ਰਾਣੀ ਵੀ ਜੂਠਾ ਜਿਹੜਾ ਬਹਿ ਕੇ ਖਾਂਦਾ ਹੈ। ਗੋਹਾ ਜੂਠਾ, ਚੌਂਕਾ ਜੂਠਾ, ਜੂਠੀਆਂ ਹੀ ਉਸ ਚੌਂਕੇ ਦੇ ਦੁਆਲੇ ਪਾਈਆਂ ਲਕੀਰਾਂ। ਕਬੀਰ ਜੀ ਦਾ ਫਰਮਾਨ ਹੈ, ਸਿਰਫ ਉਹੀ ਮਨੁੱਖ ਸੁੱਚੇ ਹਨ ਜਿਨ੍ਹਾਂ ਨੂੰ ਪਰਮਾਤਮਾ ਦੀ ਸੂਝ ਆ ਗਈ ਹੈ। ਸ਼ਬਦ ਦਾ ਭਾਵ ਇਹ ਹੈ ਕਿ ਮਾਇਆ ਦੇ ਅਸਰ ਹੇਠ ਪ੍ਰਭੂ ਨੂੰ ਵਿਸਾਰ ਕੇ ਜੀਵ ਸਦਾ ਅਪਵਿੱਤਰ ਹੀ ਰਹਿੰਦੇ ਹਨ। ਹਰੇਕ ਥਾਂ ਮਾਇਆ ਦਾ ਪ੍ਰਭਾਵ ਹੈ। ਲਕੀਰਾਂ ਕੱਢ ਕੇ ਚੌਂਕਾ ਬਣਾਇਆ ਪਵਿੱਤਰਤਾ ਨਹੀਂ ਬਣ ਸਕਦੀ। ਸਿਰਫ ਉਹੀ ਬੰਦੇ ਸੁੱਚੇ ਹਨ ਜਿਨ੍ਹਾਂ ਨੂੰ ਪਰਮਾਤਮਾ ਦੀ ਸੂਝ ਪੈ ਜਾਂਦੀ ਹੈ, ਜਿਨ੍ਹਾਂ ਦੇ ਮਨਾਂ ਵਿੱਚ ਪ੍ਰਭੂ ਦਾ ਪਿਆਰ ਆ ਵਸਦਾ ਹੈ। ਖਾਸ ਵਿਧੀਆਂ ਨਾਲ ਲੋਕ ਵਿਖਾਵੇ ਵਾਲੀ ਸੁੱਚਮ ਨਾਲ ਤਿਆਰ ਕੀਤੇ ਖਾਸ ਪਦਾਰਥਾਂ ਦੇ ਖਾਣ ਨਾਲ ਕਦੇ ਪਵਿੱਤਰਤਾ ਨਹੀਂ ਹੋ ਸਕਦੀ, ਸਗੋਂ ਮਨ ਵਿੱਚ ਹੰਕਾਰ ਜ਼ਰੂਰ ਵੱਧਦਾ ਹੈ। ਬੈਸਨੋ ਨਾਮ ਕਰਤ ਖਟ ਕਰਮਾ, ਅੰਤਰ ਲੋਭ ਜੂਠਾਨ, ਸੰਤ ਸਭਾ ਕੀ ਨਿੰਦਾ ਕਰਤੇ, ਡੂਬੇ ਸਭ ਅਗਿਆਨ। ਪੰਨਾ 1203। ਅੰਤਰ ਕਪਟ ਭਗਉਤੀ ਕਹਾਏ, ਪਖੰਡ ਪਾਰਬ੍ਰਹਮ ਕਦੇ ਨ ਪਾਏ, ਪਰ ਨਿੰਦਾ ਕਰੇ ਅੰਤਰ ਮਲ ਲਾਏ, ਬਾਹਰ ਮਲ ਧੋਵੈ ਮਨ ਕੀ ਜੂਠ ਨਾ ਜਾਏ। ਪੰਨਾ 88। ਮਨਮੁਖ ਬਾਲਕ ਬਿਰਧ ਸਮਾਨ ਹੈ, ਜਿਨ੍ਹਾਂ ਅੰਤਰ ਹਰ ਸੁਰਤ ਨਾਹੀ, ਵਿੱਚ ਹਉਮੈ ਕਰਮ ਕਮਾਵਦੇ, ਸਭ ਧਰਮ ਰਾਏ ਕੈ ਜਾਹੀ। ਗੁਰਮੁਖ ਹੱਛੇ ਨਿਰਮਲੇ, ਗੁਰ ਕੇ ਸ਼ਬਦ ਸੁਭਾਏ, ਉਹਨਾਂ ਮੈਲ ਪਤੰਗ ਨਾ ਲੱਗਈ, ਜੇ ਚੱਲਣ ਸਤਿਗੁਰ ਪਾਏ। ਮਨਮੁਖ ਜੂਠ ਨਾ ਉਤਰੈ, ਜੇ ਸੋ ਧੋਵਣ ਪਾਏ, ਨਾਨਕ ਗੁਰਮੁਖ ਮੇਲੀਅਨ, ਗੁਰ ਕੈ ਅੰਕ ਸਮਾਏ। ਪੰਨਾ 1418। ਜੂਠ ਨ ਰਾਗੀ ਜੂਠ ਨ ਵੇਦੀ, ਜੂਠ ਨ ਚੰਦ ਸੂਰਜ ਕੀ ਭੇਦੀ, ਜੂਠ ਨ ਅੰਨੀ ਜੂਠ ਨ ਨਾਈ, ਜੂਠ ਨ ਮੀਂਹ ਵਰਿਆ ਸਭ ਥਾਈ, ਜੂਠ ਨ ਧਰਤੀ ਜੂਠ ਨ ਪਾਣੀ, ਜੂਠ ਨ ਪੌਣੇ ਮਾਹੇ ਸਮਾਣੀ। ਨਾਨਕ ਨਿਗੁਰਿਆਂ ਗੁਣ ਨਾਹੀ ਕੋਏ, ਮੂੰਹ ਫੇਰਿਆਂ ਮੂੰਹ ਜੂਠਾ ਹੋਏ। ਪੰਨਾ 1240। ਇਸ ਪਾਵਨ ਗੁਰੂ ਵਾਕ ਦਾ ਭਾਵ ਇਹ ਹੈ ਕਿ ਜਿਹੜੇ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਨਹੀਂ ਤੁਰਦੇ, ਉਹਨਾਂ ਦੇ ਅੰਦਰ ਆਤਮਿਕ ਜੀਵਨ ਉੱਚਾ ਕਰਨ ਵਾਲਾ ਕੋਈ ਗੁਣ ਨਹੀਂ ਵੱਧਦਾ ਫੁੱਲਦਾ।
ਜੇ ਗੁਰੂ ਵੱਲੋਂ ਮੂੰਹ ਮੋੜੀ ਰੱਖੀਏ ਤਾਂ ਮੂੰਹ ਨਿੰਦਾ ਆਦਿ ਕਰਨ ਦੀ ਮੈਲ ਨਾਲ ਅਪਵਿੱਤਰ ਹੋਇਆ ਰਹਿੰਦਾ ਹੈ ਅਤੇ ਇਹ ਮੈਲ ਕਿਸੇ ਵੀ ਵਿਖਾਵੇ ਵਾਲੇ ਮਿਥੇ ਹੋਏ ਧਰਮ ਕਰਮ ਨਾਲ ਦੂਰ ਨਹੀਂ ਹੋ ਸਕਦੀ। ਮਾਸ ਦਾ ਤਿਆਗ ਜੇ ਸਿੱਖ ਧਰਮ ਦਾ ਹਿੱਸਾ ਮੰਨ ਲਿਆ ਜਾਵੇ ਤਾਂ ਇਸ ਤਿਆਗ ਨਾਲ ਵੀ ਮਨੁੱਖ ਦੇ ਮਨ ਦੀ ਅਪਵਿੱਤਰਤਾ ਕਦੇ ਦੂਰ ਨਹੀਂ ਹੁੰਦੀ। ਅਕਾਲ ਪੁਰਖ ਦੀ ਸਰਬ ਵਿਆਪਕਤਾ। ਸ੍ਰੀ JP ਸੰਗਤ Singh ਜੀ ਨੇ ਆਪਣੀ ਪੁਸਤਕ ਦੇ 17 ਸਫ਼ੇ ਤੋਂ ਜੀਵਾਂ ਤੇ ਦਇਆ ਕਰਨ ਦਾ ਉਪਦੇਸ਼ ਦੇਣਾ ਆਰੰਭ ਕੀਤਾ ਹੈ ਅਤੇ ਆਪਣੀ ਇਸ ਦਲੀਲ ਨੂੰ ਗੁਰਮਤਿ ਸਿੱਧ ਕਰਨ ਲਈ ਕਈ ਗੁਰਬਾਣੀ ਤੁਕਾਂ ਲਿਖੀਆਂ। ਜੀਵਾਂ ਤੇ ਦਇਆ ਬਾਰੇ ਲਗਭਗ ਇਸੇ ਤਰ੍ਹਾਂ ਦੀ ਵਿਚਾਰ ਭਾਈ ਜੋਗਿੰਦਰ Singh ਤੇ ਤਲਵਾੜਾ ਨੇ ਲਿਖੀ ਹੈ। ਜੀ ਦਇਆ ਬਾਰੇ ਗੁਰਮਤਿ ਵਿਚਾਰ ਅੱਗੇ ਇੱਕੋ ਥਾਂ ਹੀ ਕੀਤੀ ਜਾ ਰਹੀ ਹੈ, ਪਰ ਸਾਰੇ ਜੀਵਾਂ ਵਿੱਚ ਪ੍ਰਭੂ ਦੀ ਇਕਸਾਰ ਵਿਆਪਕਤਾ ਬਾਰੇ ਸ੍ਰੀ JP ਸੰਗਤ Singh ਦਾ ਲਿਖਿਆ ਲੇਖ ਤਲਵਾੜਾ ਜੀ ਦੀ ਲਿਖੀ ਪੁਸਤਕ ਤਉ ਕਿਉਂ ਮੁਰਗੀ ਮਾਰੇ ਦੇ ਲੇਖਾਂ ਨਾਲੋਂ ਅੱਡਰਾ ਹੈ। ਪੁਸਤਕ ਦੇ 20 ਸਫ਼ੇ ਤੇ ਸ੍ਰੀ JP Singh ji ਨੇ ਆਪਣੇ ਵਿਚਾਰ ਅਤੇ ਗੁਰਬਾਣੀ ਤੁਕਾਂ ਇਸ ਪ੍ਰਕਾਰ ਲਿਖਣੀਆਂ ਆਰੰਭ ਕੀਤੀਆਂ ਹਨ। ਜੀਵ ਮਾਤਰ ਲਈ ਤਰਸ ਤੇ ਦਇਆ ਜ਼ਰੂਰੀ ਹੈ, ਕਿਉਂਕਿ ਹਰ ਜੀਵ ਵਿੱਚ ਵਾਹਿਗੁਰੂ ਜੀ ਦੀ ਇੱਕੋ ਇੱਕ ਜੋਤ ਹੀ ਪ੍ਰਕਾਸ਼ਮਾਨ ਹੈ। ਹਾਂ, ਉਹ ਜੋਤ ਜਿਹੜੀ ਕਿ ਹਰ ਮਨੁੱਖ ਅਤੇ ਹਰ ਪ੍ਰਾਣੀ ਵਿੱਚ ਹੈ। ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਪੰਨਾ 1349। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਭਗਤ ਨਾਮਦੇਵ ਜੀ, ਪੰਨਾ 988। ਇਤੈ ਉਤੈ ਘਟ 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 ਤੂੰ ਹੀ ਤੂੰ ਹੀ ਮੋਹਿਨਾ। ਪੰਨਾ 407। ਸਰਬ ਜੀਆਂ ਮੈਂ ਏਕੋ ਰਵੈ। ਪੰਨਾ 228। ਵਾਵਾ ਵੈਰ ਨ ਕਰੀਏ ਕਾਹੂੰ, ਘਟ ਘਟ ਅੰਤਰ ਬ੍ਰਹਮ ਸਮਾਹੂੰ। ਵਾਸਦੇਵ ਜਲ ਥਲ ਮੈਂ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਰਾਵਿਆ। ਪੰਨਾ 259। ਆਤਮ ਰਾਮ ਸਰਬ ਮੈਂ ਪੇਖ, ਪੂਰਨ ਪੂਹ ਰਹਿਆ ਪ੍ਰਭ ਏਕ। ਪੰਨਾ 892। ਘਟ ਘਟ ਰਮਈਆ ਸਭ ਮੈਂ ਚੀਨਾ। ਪੰਨਾ 866। ਸਭ ਮਧੇ ਰਵਿਆ ਮੇਰਾ ਠਾਕੁਰ, ਦਾਨ ਦੇਤ ਸਭ ਜੀ ਸਮਾਰੇ। ਪੰਨਾ 379। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ। ਪੰਨਾ 293। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਪੰਨਾ 13। ਪ੍ਰਭੂ ਦੀ ਸਰਬ ਵਿਆਪਕਤਾ ਵਾਲੇ ਗੁਰਮਤਿ ਸਿਧਾਂਤ ਸੋਝੀ ਕਰਾਉਣ ਵਾਲੀਆਂ ਤੁਕਾਂ ਲਿਖਣ ਵਾਲਾ ਉੱਦਮ ਸਲਾਹੁਣਯੋਗ ਹੈ। ਨੋਟ: ਦੁੱਖ ਕੇਵਲ ਉੱਥੇ ਹੁੰਦਾ ਹੈ ਜਿੱਥੇ ਗੁਰਬਾਣੀ ਦੀਆਂ ਹੀ ਤੁਕਾਂ ਦੁਆਰਾ ਗੁਰਮਤਿ ਸਿਧਾਂਤ ਦੀ ਖੰਡਨਾ ਕੀਤੀ ਹੋਈ ਹੁੰਦੀ ਹੈ।
21 ਸਫ਼ੇ ਦੇ ਅੰਤ ਵਿੱਚ ਭਾਈ ਸਾਹਿਬ ਜੀ ਦਾ ਇਹ ਲਿਖਣਾ ਕਿ ਜਿਹੜਾ ਕੋਈ ਜੀਵ ਮਾਤਰ ਵਿੱਚ ਵਾਹਿਗੁਰੂ ਜੀ ਦੀ ਮੌਜੂਦਗੀ ਅਨੁਭਵ ਕਰਨ ਲੱਗ ਜਾਂਦਾ ਹੈ, ਉਸ ਨੂੰ ਬੱਕਰੀਆਂ, ਕੁੱਕੜਾਂ, ਹਿਰਨਾਂ, ਬਟੇਰਿਆਂ, ਮੱਛੀਆਂ, ਤਿੱਤਰਾਂ ਆਦਿ ਵਿੱਚ ਵੀ ਉਹ ਵਾਹਿਗੁਰੂ ਪ੍ਰਤੱਖ ਹਾਜ਼ਰ ਦਿਸਣ ਲੱਗ ਪੈਂਦਾ ਹੈ। ਗੁਰਸਿੱਖਾਂ ਨੂੰ ਭਰਮ ਵਿੱਚ ਫਸਾਉਣ ਵਾਲਾ ਬੇਦਲੀਲਾ ਤੇ ਇੱਕ ਵਾਗਾ ਢਕੌਂਸਲਾ ਹੈ। ਕਾਰਨ ਇਹ ਕਿ ਮਾਸ ਦੇ ਤਿਆਗੀ ਲਿਖਾਰੀਆਂ ਵਿੱਚੋਂ ਕਿਸੇ ਨੂੰ ਵੀ ਦਾਣਿਆਂ, ਪਾਣੀ, ਬਨਸਪਤੀ, ਗੋਹੇ ਅਤੇ ਲੱਕੜੀ ਆਦਿ ਵਿਚਲੇ ਜੀਵਾਂ ਵਿੱਚ ਵਾਹਿਗੁਰੂ ਨਜ਼ਰ ਨਹੀਂ ਆਉਂਦਾ। ਜਿਸ ਢੰਗ ਨਾਲ ਵਾਹਿਗੁਰੂ ਦੀ ਸਰਬ ਵਿਆਪਕਤਾ ਦਾ ਅਨੁਭਵ ਸ੍ਰੀ ਜੇਪੀ ਸੰਗਤ Singh ਜੀ ਕਰਵਾ ਰਹੇ ਹਨ, ਜੇ ਇਹੀ ਅਨੁਭਵ ਸਾਰੇ ਮਨੁੱਖ ਕਬੂਲ ਕਰਕੇ ਪੱਕਾ ਭਰਮ ਬਣਾ ਲੈਣ ਤਾਂ ਫਿਰ ਕਿਹੜਾ ਪਦਾਰਥ ਹੈ ਜਿਸ ਵਿੱਚ ਪ੍ਰਭੂ ਦੀ ਹੋਂਦ ਨਹੀਂ ਹੈ? ਫਿਰ ਕਿਹੜਾ ਪਦਾਰਥ ਖਾਣ ਯੋਗ ਰਹਿ ਗਿਆ? ਅਤੇ ਫਿਰ ਜ਼ਰਾ ਇੱਧਰ ਵੀ ਝਾਤੀ ਮਾਰ ਲਈਏ ਕਿ ਮਾਸਖੋਰਿਆਂ ਦੇ ਅੰਦਰ ਬੈਠਾ ਵਾਹਿਗੁਰੂ ਹੀ ਮਾਸ ਨਹੀਂ ਛਕ ਰਿਹਾ ਹੁੰਦਾ। ਫਿਰ ਚੋਰਾਂ, ਡਾਕੂਆਂ, ਕਾਤਲਾਂ, ਵਿਭਚਾਰੀਆਂ ਆਦਿ ਦੇ ਅੰਦਰ ਬੈਠਾ ਕੀ ਵਾਹਿਗੁਰੂ ਹੀ ਸਾਰੇ ਉਪੱਦਰ ਕਰ ਰਿਹਾ ਹੁੰਦਾ? ਕੀ ਪ੍ਰਭੂ ਦੀ ਇਸ ਵਿਆਪਕਤਾ ਨੂੰ ਨਹੀਂ ਮੰਨਿਆ ਜਾਣਾ ਚਾਹੀਦਾ? ਵਾਹਿਗੁਰੂ ਦੀ ਸਰਬ ਵਿਆਪਕਤਾ ਵਾਲੇ ਸਿਧਾਂਤ ਦੇ ਇਸ ਪੱਖ ਨੂੰ ਗੁਰਬਾਣੀ ਦੇ ਗਿਆਨ ਦੀ ਲੋਅ ਵਿੱਚ ਸਾਫ਼ ਕਰ ਦੇਣਾ ਚਾਹੀਦਾ ਹੈ। ਕੀ ਕਾਰਨ ਹੈ ਜੋ ਸ੍ਰੀ ਜੇਪੀ ਸੰਗਤ Singh ਜੀ ਨੇ ਸਰਬਪੱਖੀ ਗੁਰਮਤਿ ਵਿਚਾਰ ਕਰਕੇ ਸਾਰੇ ਭਰਮ ਭੁਲੇਖੇ ਦੂਰ ਕਰ ਦੇਣ ਦੀ ਲੋੜ ਨਹੀਂ ਸਮਝੀ? ਕਿ ਸਤਿਗੁਰਾਂ ਨੇ ਸ਼ੰਕਿਆਂ ਭਰਿਆ ਅਧੂਰਾ ਗਿਆਨ ਲਿਖਿਆ ਹੈ? ਪਾਵਨ ਅਤੇ ਹਰ ਪੱਖੋਂ ਪੂਰਨ ਗੁਰਬਾਣੀ ਨਾਲ ਅਜਿਹੇ ਸ਼ੰਕੇ ਜੋੜ ਦੇਣ ਵਾਲੀ ਵਿਆਖਿਆ ਲਿਖਣੀ ਕੀ ਸੁਹਿਰਦਤਾ ਹੈ? ਬਹੁਤੀ ਹੈਰਾਨੀ ਉਸ ਵਕਤ ਹੁੰਦੀ ਹੈ ਜਦੋਂ ਇਸੇ ਹੀ ਸਨਮਾਨਯੋਗ ਲਿਖਾਰੀ ਦੀ ਪੁਸਤਕ ਦੇ 56 ਸਫ਼ੇ ਲਿਖੇ ਹੋਰ ਵੀ ਵੱਧ ਗੁਰਮਤਿ ਵਿਰੋਧੀ ਉਪਦੇਸ਼ ਨੂੰ ਪੜ੍ਹੀਏ। ਲਿਖਾਰੀ ਜੀ ਇਸ ਪ੍ਰਕਾਰ ਲਿਖਦੇ ਹਨ: ਪੁਰਾਤਨ ਧਰਮ ਗ੍ਰੰਥਾਂ ਅਨੁਸਾਰ ਬਨਸਪਤੀ ਵਿੱਚ ਕੇਵਲ ਇੱਕ ਤੱਤ ਹੀ ਪ੍ਰਧਾਨ ਰੂਪ ਵਿੱਚ ਹੁੰਦਾ ਹੈ, ਬਾਕੀ ਦੇ ਚਾਰ ਤੱਤ ਐਵੇਂ ਨਾਉ ਮਾਤਰ ਹੀ ਹੁੰਦੇ ਹਨ। ਬਨਸਪਤੀ ਉਤਭੁਜ ਖਾਣੀ ਦੀ ਉਪਜ ਹੈ। ਸੇਤਜ ਖਾਣੀ ਦੀ ਉਪਜ ਕੀੜਿਆਂ, ਮਕੌੜਿਆਂ ਆਦਿ ਵਿੱਚ ਜੋ ਤੱਤ ਪ੍ਰਧਾਨ ਹੁੰਦੇ ਹਨ ਅਤੇ ਬਾਕੀ ਦੇ ਤਿੰਨ ਤੱਤ ਉਹਨਾਂ ਵਿੱਚ ਬਿਲਕੁਲ ਨਾਉ ਮਾਤਰ ਹੀ ਹੁੰਦੇ ਹਨ। ਅੰਡਜ ਖਾਣੀ ਤੋਂ ਪੈਦਾ ਹੁੰਦੇ ਪੰਛੀਆਂ ਵਿੱਚ ਤਿੰਨ ਤੱਤ ਪ੍ਰਧਾਨ ਹਨ ਅਤੇ ਬਾਕੀ ਦੇ ਦੋ ਤੱਤ ਬਿਲਕੁਲ ਨਾਉ ਮਾਤਰ ਹੀ ਹੁੰਦੇ ਹਨ। ਜੇਰਜ ਖਾਣੀ ਤੋਂ ਪੈਦਾ ਹੁੰਦੇ ਪਸ਼ੂਆਂ ਵਿੱਚ ਚਾਰ ਤੱਤ ਪ੍ਰਧਾਨ, ਮਨੁੱਖਾਂ ਵਿੱਚ ਪੰਜੇ ਤੱਤ ਪ੍ਰਧਾਨ ਹਨ। ਪੀੜਾ ਅਤੇ ਦਰਦ ਦੀ ਅਨੁਭਵਤਾ ਉਤਨੀ ਹੀ ਵੱਧ ਹੁੰਦੀ ਹੈ ਜਿਤਨੇ ਕਿ ਤੱਤ ਵੱਧ ਹੁੰਦੇ ਹਨ ਅਤੇ ਹੱਤਿਆ ਦਾ ਪਾਪ ਵੀ ਉਤਨਾ ਹੀ ਵੱਧ ਹੁੰਦਾ ਹੈ ਜਿਤਨਾ ਕਿ ਵੱਧ ਤੱਤਾਂ ਵਾਲੇ ਜੀਵ ਦੀ ਹੱਤਿਆ ਕੀਤੀ ਜਾਵੇ। ਵਿਚਾਰ ਨੰਬਰ 1 ਊੜਾ, ਮਾਸ ਦੇ ਵਿਰੋਧੀ ਲਿਖਾਰੀਆਂ ਦੀ ਦਲੀਲ ਦਾ ਧੁਰਾ ਗੁਰਬਾਣੀ ਹੈ। ਐੜਾ, ਆਪਣੀ ਹਰ ਦਲੀਲ ਨੂੰ ਗੁਰਮਤਿ ਸਿੱਧ ਕਰਨ ਲਈ ਉਹ ਗੁਰਬਾਣੀ ਵਿੱਚੋਂ ਤੁਕਾਂ ਚੁਣ ਚੁਣ ਕੇ ਲਿਖਦੇ ਹਨ। ਈੜੀ, ਉਹਨਾਂ ਦਾ ਸਾਰਾ ਉਪਦੇਸ਼ ਕੇਵਲ ਗੁਰਸਿੱਖਾਂ ਲਈ ਹੈ। ਇਸ ਲਈ ਉਹਨਾਂ ਦੇ ਸਾਰੇ ਉਪਦੇਸ਼ ਨੂੰ ਗੁਰਮਤਿ ਉਪਦੇਸ਼ ਮੰਨਿਆ ਜਾਂਦਾ ਹੈ। ਪ੍ਰਸ਼ਨ ਇਹ ਹੈ ਕਿ ਜੇ ਪੁਰਾਤਨ ਧਰਮ ਗ੍ਰੰਥਾਂ ਵਿਚਲਾ ਗਿਆਨ ਗੁਰਮਤਿ ਮੰਨਿਆ ਜਾ ਸਕਦਾ ਹੈ, ਤਾਂ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਨਿਆਰਾ ਕਿਵੇਂ ਰਹਿ ਗਿਆ? ਫਿਰ ਖਾਲਸਾ ਨਿਆਰਾ ਕਿਵੇਂ ਰਹਿ ਗਿਆ? ਫਿਰ ਇਹ ਬਚਨ ਦਾ ਕੀ ਬਣਿਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਕੀ ਕੋਈ ਇੱਕ ਗੁਰਬਾਣੀ ਤੁਕ ਵੀ ਅਜਿਹੀ ਦੱਸ ਸਕਦੇ ਹੋ ਜਿਸ ਵਿੱਚ ਜੀਵਾਂ ਵਿਚਲੇ ਤੱਤਾਂ ਦੀ ਵੰਡ ਦਾ ਜ਼ਿਕਰ ਹੋਵੇ? ਕਿ ਗੁਰਬਾਣੀ ਨੇ ਪ੍ਰਭੂ ਦੀ ਸਾਰੀ ਸਿਰਜਣਾ ਵਿੱਚ ਪੰਜ ਤੱਤਾਂ ਦੀ ਇਕਸਾਰ ਹੋਣ ਦੀ ਗੱਲ ਨਹੀਂ ਕੀਤੀ? ਜੇ ਪੁਰਾਤਨ ਧਰਮ ਗ੍ਰੰਥਾਂ ਦੇ ਗਿਆਨ ਤੋਂ ਗੁਰਮਤਿ ਦਾ ਗਿਆਨ ਕੁਰਬਾਨ ਕੀਤਾ ਜਾ ਸਕਦਾ ਹੈ, ਤਾਂ ਫਿਰ ਉਹਨਾਂ ਪੁਰਾਤਨ ਧਰਮ ਗ੍ਰੰਥਾਂ ਵਿਚਲੀਆਂ ਹੋਰ ਕਰਮਕਾਂਡੀ ਮੱਤਾਂ ਕਿਸ ਕਾਰਨ ਨਾ ਮੰਨੀਆਂ ਜਾਣਗੀਆਂ? ਐੜਾ ਪੰਥਕ ਸਿੱਖ ਰਹਿਤ maryada ਦੇ ਖਰੜੇ ਵਿੱਚ ਪਾਬੰਦੀ ਹੈ ਕਿ ਗੁਰਬਾਣੀ ਜਾਂ ਭਾਈ ਗੁਰਦਾਸ ਜੀ ਭੱਲਾ ਅਤੇ ਫਿਰ ਜਾਂ ਭਾਈ ਨੰਦ ਲਾਲ ਜੀ ਗੋਇਆ ਦੀਆਂ ਪੁਸਤਕਾਂ ਤੋਂ ਬਾਹਰ ਕਿਸੇ ਗ੍ਰੰਥ ਨੂੰ ਗੁਰਮਤਿ ਵਿਚਾਰ ਦੀ ਟੇਕ ਨਾ ਬਣਾਇਆ ਜਾਵੇ। ਪਰ ਜਿਸ ਭਾਈ ਸਾਹਿਬ ਜੀ ਨੇ ਜਪਜੀ ਸਾਹਿਬ ਵਿਚਲੇ ਕੇਤੀਆਂ ਖਾਣੀ ਗੁਰਫਰਮਾਨ ਦਾ ਕੋਈ ਸਤਿਕਾਰ ਨਾ ਮੰਨ ਕੇ ਚਾਰ ਖਾਣੀਆਂ ਵਾਲੇ ਬਿਪਰੀ ਗਿਆਨ ਨੂੰ ਠੀਕ ਮੰਨਿਆ ਹੈ, ਉਹ ਸਿੱਖ ਰਹਿਤ maryada ਦੇ ਸਤਿਕਾਰ ਨੂੰ ਵੀ ਕੀ ਜਾਣਨ। ਨੋਟ: ਖਾਣੀਆਂ ਵਾਲੇ ਇਸ ਵਿਸ਼ੇ ਬਾਰੇ ਖੁੱਲ੍ਹੀ ਵਿਚਾਰ ਪਹਿਲਾਂ ਲਿਖੀ ਜਾ ਚੁੱਕੀ ਹੈ। ਨੰਬਰ 2, ਪੁਰਾਤਨ ਧਰਮ ਗ੍ਰੰਥਾਂ ਦੇ ਹਵਾਲੇ ਨਾਲ ਸ੍ਰੀ JP ਸੰਗਤ Singh ਜੀ ਸਿੱਧ ਕੀਤਾ ਹੈ ਕਿ 1, 2, 3 ਅਤੇ 4 ਤੱਤਾਂ ਵਾਲੇ ਜੀਵਾਂ ਨੂੰ ਪੰਜ ਤੱਤਾਂ ਵਾਲੇ ਮਨੁੱਖ ਜਿੰਨੀ ਪੀੜ ਭਾਵੇਂ ਨਹੀਂ ਹੁੰਦੀ, ਪਰ ਭਾਵੇਂ ਘੱਟ ਮਾਤਰਾ ਵਿੱਚ ਹੀ ਸਹੀ ਪੀੜਾ ਵੀ ਜ਼ਰੂਰ ਹੁੰਦੀ ਹੈ ਅਤੇ ਉਹਨਾਂ ਦੀ ਹੱਤਿਆ ਦਾ ਪਾਪ ਤੱਤਾਂ ਦੇ ਹੀ ਹਿਸਾਬ ਨਾਲ ਘੱਟ ਜਾਂ ਵੱਧ ਜ਼ਰੂਰ ਲੱਗਦਾ ਹੈ। ਫਿਰ ਮਾਸ ਖਾਣ ਦੇ ਵਿਰੋਧ ਵਿੱਚ ਪੁਸਤਕਾਂ ਲਿਖਣ ਵਾਲੇ ਮਾਸ ਦੇ ਤਿਆਗੀ ਅਥਵਾ ਸ਼ਾਕਾਹਾਰੀ ਗੁਰਸਿੱਖ ਪਾਪ ਤੋਂ ਕਿਵੇਂ ਬਚੇ ਰਹਿ ਗਏ? ਸਾਰੇ ਕਿਸਮਾਂ ਦੇ ਦਾਣਿਆਂ, ਕਣਕ, ਮੱਕੀ, ਚੌਲ, ਛੋਲੇ, ਬਾਜਰਾ, ਮਾਂਹ, ਮਸਰ, ਮੂੰਗੀ, ਲੋਬੀਆ, ਸੋਇਆਬੀਨ ਆਦਿ ਕਈ ਕਿਸਮਾਂ ਦਾ ਅਨਾਜ ਜਿਸ ਨੂੰ ਭੁੰਨਿਆ, ਰਿੰਨ੍ਹਿਆ ਤੇ ਪੀਸਿਆ ਜਾਂਦਾ ਹੈ, ਸਬਜ਼ੀਆਂ, ਫਲ, ਪਾਣੀ, ਗੋਹੇ, ਲੱਕੜੀ, ਦੁੱਧ, ਦਹੀਂ, ਮੱਖਣ, ਬਨਸਪਤੀ ਆਦਿ ਵਿਚਲੇ ਜੀਵਾਂ ਦੀ ਅਤੇ ਫਿਰ ਫਸਲਾਂ ਬੂਟਿਆਂ ਦੀ ਤਬਾਹੀ ਮਚਾਉਣ ਵਾਲਿਆਂ ਕੀੜਿਆਂ ਮਕੌੜਿਆਂ ਦੀ ਸਮੂਹਕ ਹੱਤਿਆ ਪਸ਼ੂ ਪੰਛੀਆਂ ਦੀ ਹੱਤਿਆ ਨਾਲੋਂ ਅਰਬਾਂ ਖਰਬਾਂ ਗੁਣਾ ਵੱਧ ਹੈ। ਪੀੜਾ ਅਤੇ ਹੱਤਿਆ ਦੀ ਮਾਤਰਾ ਜਿੰਨੀ ਵੀ ਮਰਜ਼ੀ ਹੈ ਘਟਾ ਲਈ ਜਾਵੇ, ਪਸ਼ੂ ਪੰਛੀਆਂ ਦੀ ਪੀੜਾ ਅਤੇ ਹੱਤਿਆ ਨਾਲੋਂ ਸੇਤਜ ਉਤਭੁਜ ਖਾਣੀਆਂ ਦੇ ਜੀਵਾਂ ਦੀ ਹੱਤਿਆ ਕਰੋੜਾਂ ਗੁਣਾ ਵੱਧ ਜਾਂਦੀ ਹੈ। ਇਸ ਤਰ੍ਹਾਂ ਉਹਨਾਂ ਦੇ ਆਪਣੇ ਹੀ ਕਥਨ ਅਨੁਸਾਰ ਜਦ ਮਾਸ ਦੇ ਤਿਆਗੀ ਸੱਜਣ ਵੀ ਹੱਤਿਆ ਦੇ ਪਾਪ ਮੈਲ ਨਾਲ ਪੂਰੀ ਤਰ੍ਹਾਂ ਗਲੇਫੇ ਹੋਏ ਹਨ, ਤਾਂ ਉਹ ਜ਼ਰਾ ਵੱਧ ਪਾਪੀ ਭਰਾਵਾਂ ਨੂੰ ਸੁੱਚਮ ਦਾ ਅਤੇ ਜੀਵ ਹੱਤਿਆ ਤੋਂ ਬਚੇ ਰਹਿਣ ਦਾ ਉਪਦੇਸ਼ ਕਿਸ ਮੂੰਹ ਨਾਲ ਦੇ ਰਹੇ? ਪੁਰਾਤਨ ਗ੍ਰੰਥਾਂ ਵਿੱਚ ਤਾਂ ਇਹ ਵੀ ਲਿਖਿਆ ਹੈ ਕਿ ਜਿਹੜਾ ਮਨੁੱਖ ਆਪ ਸ਼ੀਸ਼ੇ ਦੇ ਬਣੇ ਮਹਿਲਾਂ ਵਿੱਚ ਬੈਠਾ ਹੋਵੇ, ਉਸ ਨੂੰ ਚਾਹੀਦਾ ਹੈ ਕਿ ਦੂਜੇ ਦੇ ਕੋਠਿਆਂ ਵੱਲ ਨੂੰ ਪੱਥਰ ਕਦੇ ਨਾ ਵਗਾਵੇ।
ਪੁਰਾਤਨ ਧਰਮ ਗ੍ਰੰਥਾਂ ਦੀ ਗੱਲ ਜੇ ਆਰੰਭ ਕੀਤੀ ਹੈ ਤਾਂ ਫਿਰ ਪ੍ਰਾਚੀਨ ਪੁਰਾਣਕ hindu ਧਰਮ ਗ੍ਰੰਥਾਂ ਦੇ ਹਵਾਲੇ ਨਾਲ ਸੁਆਮੀ ਰਾਮ ਤੀਰਥ ਦੰਡੀ ਸੰਨਿਆਸੀ ਦੀ ਪੁਸਤਕ ਸਰਬ ਉੱਤਮ ਧਰਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਅਤੇ ਸਰਬ ਉੱਤਮ ਗ੍ਰੰਥ ਸਿੱਖ ਪੰਥ ਵਿੱਚ ਇਹ ਕੁਝ ਵੀ ਲਿਖਿਆ ਹੋਇਆ ਹੈ। ਬਿਰਖਾ ਕਪਾਈ ਨੇ ਕਿਹਾ, ਹੇ ਧਨਵੰਤ ਸੁੰਦਰ ਪੁੱਤਰਾਂ ਵਾਲੀ ਇੰਦਰਾਣੀ, ਤੇਰਾ ਪਤੀ ਸਾਂਢਾਂ ਦਾ ਮਾਸ ਪਸੰਦ ਕਰਦਾ ਹੈ, ਤੁਸੀਂ ਉਸ ਨੂੰ ਮਾਸ ਨੂੰ ਰਿੰਨੋ। ਇੰਦਰਾਣੀ ਦਾ ਉੱਤਰ ਸੀ, ਇਸੇ ਕਰਕੇ ਮੇਰਾ ਪਤੀ ਦੇਵਰਾਜ ਇੰਦਰ ਸਾਰੇ ਪੁਰਸ਼ਾਂ ਤੋਂ ਬਲ, ਰੂਪ ਤੇ ਬੁੱਧੀ ਵਿੱਚ ਉੱਚਾ ਹੈ। ਇੰਦਰ ਨੇ ਕਿਹਾ, ਮੇਰੀ ਪਤਨੀ ਮੇਰੇ ਲਈ 15 ਸਾਂਢਾਂ ਦਾ ਮਾਸ ਰਿੰਨ੍ਹਦੀ ਹੈ। ਮੈਂ ਮਾਸ ਖਾਂਦਾ ਹਾਂ, ਤਾਂਹੀਓ ਮੈਂ ਸਾਂਢਾ ਜਿੰਨਾ ਨਿੱਘਰ ਹਾਂ। ਮੇਰੀਆਂ ਕੁੱਖਾਂ ਸ਼ਰਾਬ ਨਾਲ ਡੱਕੀਆਂ ਰਹਿੰਦੀਆਂ ਹਨ। ਸਫਾ 15 ਅਤੇ 16। ਮਨੂ ਸਿਮਰਤੀ ਅਧਿਆਏ ਨੰਬਰ 5 ਸ਼ਲੋਕ 18ਵਾਂ ਅਜਿਹੇ ਬਚਨਾਂ ਵਿੱਚ ਸੰਕੇਤ ਹੈ ਕਿ ਪੰਜ ਨਹੁੰਦਰੇ ਪਸ਼ੂਆਂ ਵਿੱਚੋਂ ਮੋਟੇ ਵਾਲਾਂ ਵਾਲੀ ਗੋਹ, ਫਿਰ ਗੈਂਡੇ, ਕੱਛੂ ਤੇ ਖਰਗੋਸ਼ ਖਾਣੇ ਉਚਿਤ ਹਨ। ਊਠ ਤੋਂ ਬਿਨਾਂ ਇਕਹਿਰੇ ਦੰਦਾਂ ਵਾਲੇ ਡੰਗਰ ਖਾਣ ਦਾ ਕੋਈ ਹਰਜ ਨਹੀਂ। ਅਧਿਆਇ ਨੰਬਰ 5 ਸ਼ਲੋਕ ਨੰਬਰ 24 ਅਤੇ ਇਸ ਦੇ ਸ਼ਲੋਕ 35 ਆਦਿਕ ਸ਼ਲੋਕਾਂ ਵਿੱਚ ਸਲਾਹ ਦਿੱਤੀ ਗਈ ਹੈ ਕਿ ਮੰਤਰਾਂ ਨਾਲ ਮਾਸ ਪਵਿੱਤਰ ਕਰਕੇ ਜਾਂ ਬ੍ਰਾਹਮਣਾਂ ਨੂੰ ਛਕਾ ਕੇ ਖਾ ਲੈਣਾ ਚਾਹੀਦਾ ਹੈ। ਮੁੱਲ ਖਰੀਦ ਕੇ, ਆਪ ਸ਼ਿਕਾਰ ਕਰਕੇ ਜਾਂ ਦੂਜੇ ਵੱਲੋਂ ਭੇਟਾ ਕੀਤੇ ਮਾਸ ਨੂੰ ਦੇਵਤਿਆਂ ਨੂੰ ਅਥਵਾ ਬਿਪਰਾਂ ਨੂੰ ਅਰਪਣ ਕਰਕੇ ਮਾਸ ਖਾਣ ਵਾਲੇ ਮਨੁੱਖ ਨੂੰ ਪਾਪ ਨਹੀਂ ਲੱਗਦਾ। ਇਹ ਫੈਸਲਾ ਵੀ ਦਿੱਤਾ ਗਿਆ ਹੈ ਕਿ ਜੱਗ ਕਰਨ ਸਮੇਂ ਜਿਹੜਾ ਕੋਈ ਮਾਸ ਨਹੀਂ ਖਾਂਦਾ, ਉਹ ਮਰਨ ਉਪਰੰਤ ਇੱਕ ਹੀ ਜਨਮ ਪਸ਼ੂ ਬਣਦਾ ਹੈ। ਸਫਾ 18। ਸ਼ੈਵ ਦੇ ਸ਼ਤਕ ਤੰਤਰਾਂ ਅਨੁਸਾਰ ਵਿਸ਼ਵਾਸੀ ਲੋਕਾਂ ਨੂੰ ਭਰੋਸਾ ਹੈ ਕਿ ਸ਼ਿਵਜੀ ਤੇ ਉਸ ਦੀ ਪਤਨੀ ਸ਼ਕਤੀ ਦੋਵੇਂ ਮਾਸ ਅਤੇ ਸ਼ਰਾਬ ਤੋਂ ਬਿਨਾਂ ਪ੍ਰਸੰਨ ਨਹੀਂ ਹੋ ਸਕਦੇ। ਇਸ ਲਈ ਇਹਨਾਂ ਦੇ ਮੰਦਰਾਂ ਵਿੱਚ ਸ਼ਰਾਬ ਅਤੇ ਮਾਸ ਦਾ ਭੋਗ ਲੱਗਦਾ ਹੈ। ਹਿੰਦੂਤਵ ਰਾਮਦਾਸ ਗੌੜ ਗ੍ਰੰਥ ਦੇ ਪੰਨਾ 493 ਦੇ ਹਵਾਲੇ ਨਾਲ ਲਿਖਿਆ ਹੈ ਕਿ ਮਦ ਸ਼ਰਾਬ ਵੀ ਤਾਂਤਰਿਕਾਂ ਦੇ ਪੰਜਾਂ ਮਕਾਰਾਂ ਵਿੱਚੋਂ ਇੱਕ ਹੈ। ਉਹ ਪੰਜ ਮਕਾਰ ਇਹ ਹਨ: ਸ਼ਰਾਬ, ਮਾਸ, ਮੈਥੁਨ ਭੋਗ, ਮਾਇਆ ਅਤੇ ਮੁੰਦਰਾ। ਭਾਵ ਮੁੰਦਰਾ ਕਾਲੀ ਅਤੇ ਤਾਰਾਂ ਦਾ ਮੰਤਰ ਗ੍ਰਹਿਣ ਕਰਕੇ ਜੋ ਸ਼ਰਾਬ ਨਹੀਂ ਪੀਂਦਾ, ਉਹ ਕਲਯੁਗ ਵਿੱਚ ਪਤਿਤ ਹੁੰਦਾ ਹੈ। ਤਾਂਤਰਿਕ ਜਾਪ ਹੋਮ ਆਦਿਕ ਵਿੱਚ ਅਨਅਧਿਕਾਰੀ, ਭਾਵ ਉਸ ਨੂੰ ਅਧਿਕਾਰ ਨਹੀਂ ਰਹਿੰਦਾ ਅਤੇ ਉਹ ਵਿਅਕਤੀ ਪਤਿਤ ਬ੍ਰਾਹਮਣ ਹੈ।
ਉਸ ਵਿਅਕਤੀ ਦਾ ਪਿੱਤਰੀ ਤਰਪਣ ਦੇਣਾ ਕੁੱਤੇ ਦੇ ਮੂਤਰ ਦੇ ਸਮਾਨ ਹੈ। ਜੋ ਵਿਅਕਤੀ ਕਾਲੀ ਅਤੇ ਤਾਰਾ ਦਾ ਮੰਤਰ ਪ੍ਰਾਪਤ ਕਰਕੇ ਵੀਰ ਆਚਾਰ ਨਹੀਂ ਕਰਦਾ, ਉਹ ਸ਼ੂਦਰਤਾ ਨੂੰ ਪ੍ਰਾਪਤ ਹੁੰਦਾ ਹੈ। ਸ਼ਰਾਬ ਸਾਰਿਆਂ ਕਾਰਜਾਂ ਵਿੱਚ ਜੁਗਤ ਹੈ ਅਤੇ ਪ੍ਰਿਥਵੀ ਉੱਤੇ ਇਹ ਇੱਕਮਾਤਰ ਮੁਕਤੀ ਦੇਣ ਵਾਲੀ ਹੈ, ਅਰਥਾਤ ਸ਼ਰਾਬ ਪੀਤੇ ਬਿਨਾਂ ਮੁਕਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸੋ ਪੁਰਾਤਨ ਧਰਮ ਗ੍ਰੰਥਾਂ ਵਿੱਚ ਤਾਂ ਬਹੁਤ ਕੁਝ ਲਿਖਿਆ ਹੋਇਆ ਹੈ। ਬ੍ਰਾਹਮਣ ਦੇ ਲਿਖੇ ਉਸ ਕੱਚੇ ਚਿੱਠੇ ਨੂੰ ਹੋਰ ਵਿਸਤਾਰ ਨਾਲ ਜਾਣਨ ਲਈ ਪੜ੍ਹੋ ਪੁਸਤਕ bipran ki reet ton sach da marg। ਗੁਰਮਤਿ ਗਿਆਨ ਦੀ ਸਮਝ ਵੀ ਆ ਜਾਵੇਗੀ। ਇਸੇ ਲਈ ਗੁਰਸਿੱਖਾਂ ਲਈ maryada ਹੈ ਕਿ ਦੂਜੇ ਗ੍ਰੰਥਾਂ ਨੂੰ ਗੁਰਮਤਿ ਪ੍ਰਚਾਰ ਦੀ ਟੇਕ ਭੁੱਲ ਕੇ ਵੀ ਨਾ ਮੰਨਣ। ਪਰ ਜੇ ਭਾਈ ਜੇਪੀ ਸੰਗਤ Singh ਜੀ ਨੂੰ ਪੁਰਾਤਨ ਧਰਮ ਗ੍ਰੰਥਾਂ ਦੀ ਗੱਲ ਚੰਗੀ ਲੱਗਦੀ ਹੈ, ਤਾਂ ਫਿਰ ਦੇਵਤਿਆਂ ਦਾ ਭੋਜਨ ਮਾਸ ਸ਼ਰਾਬ ਕਿਵੇਂ ਮਾੜੇ ਰਹਿ ਗਏ। ਕਿਤਾਬ Maas Maas Kar Moorakh Jhagre, ਲੇਖਕ ਸਰਦਾਰ gurbaksh singh kala afghana, ਭਾਗ 11ਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।